ਕਾਂਡ ਸੱਤਵਾਂ। ਜਦੋਂ ਤੋਂ ਦਿਆਲੋ ਨੂੰ ਜ਼ੋਰੇ ਨੇ ਪੈਸੇ ਦੇਣ ਤੋਂ ਨਾਂਹ ਕੀਤੀ ਸੀ, ਸੰਤਾ ਉਦੋਂ ਤੋਂ ਹੀ ਬਹੁਤ ਉਦਾਸ ਸੀ। ਉਹਨੂੰ ਛੋਟੇ ਭਰਾ ਨਾਲ ਹਸਦ ਹੋਇਆ। ਮੈਂ ਇਹਨੂੰ ਘਰ ਵਿੱਚ ਵੈੜਕੇ ਵਾਂਗੂੰ ਪਾਲਿਆ, ਕੰਮਾਂ ਤੋਂ ਵਿਹਲਾ ਰੱਖਿਆ, ਐਸ਼ਾਂ ਕੀਤੀਆਂ ਇਹਨੇ। ਅੱਜ ਰਾਜਾ ਬਣਿਆ ਬੈਠਾ ਪਟਿਆਲੇ ਆਲਾ। ਫੀਮਾਂ ਵੇਚ-ਵੇਚ ਹਰਾਮ ਦੀ ਕਮਾਈ ਵਿੱਚੋਂ ਕਿਲ੍ਹੇ ਉਸਾਰੀ ਬੈਠਾ। ਮੰਡੀ ਜਾ ਕੇ ਡੇਰੇ ਆਲੀ ਕੋਠੀ ਵੀ ਲੈ ਲਈ। ਸਾਰੇ ਬਾਪ ਦੇ ਸੌਦੇ ਨੇ, ਇਹਦਾ ਭਲਾ ਨਹੀਂ ਹੋਣਾ। ਫੇਰ ਉਹ ਝੁਰਨ ਲੱਗਿਆ, ਜੇ ਤਾਂ ਮੇਰੇ ਵਾਂਗੂੰ ਖੇਤਾਂ 'ਚ ਖੁੱਚਾਂ ਤੁੜਵਾਈਆਂ ਹੁੰਦੀਆਂ, ਫੇਰ ਤਾਂ ਲੱਗਦਾ ਪਤਾ। ਮਹਿਲਾਂ ਆਲੀ ਨੂੰ ਅੱਡ ਸਾਹ ਨਹੀਂ ਆਉਂਦਾ, ਫੂੰ ਫੂੰ ਕਰਦੀ ਫਿਰੂ। ਇੱਕ ਇਹ ਐ ਦਿਆਲੋ, ਵਿਰ ਵਿਰ ਕਰਦੀ ਫਿਰਦੀ ਐ। ਸੰਤੇ ਦਾ ਕਿਧਰੇ ਵੀ ਹੱਥ ਨਹੀਂ ਪੈਂਦਾ ਸੀ। ਉੱਧਰ ਕਸਤੂਰੀ ਦੀ ਹੱਟ ਦਾ ਸੌਦਾ ਵਧੀ ਜਾ ਰਿਹਾ ਸੀ। ਹਰ ਫਸਲ ਉੱਤੇ ਜਿੰਨਾ ਮਰਜ਼ੀ ਮੋੜ ਲਵੇ, ਰਕਮ ਖੜ੍ਹੀ ਦੀ ਖੜ੍ਹੀ। ਉਹ ਕਚੀਚੀ ਜਿਹੀ ਵੱਟ ਕੇ ਫੈਸਲਾ ਕਰਦਾ ਕਿ ਐਤਕੀਂ ਕਣਕ ਵੇਚ ਕੇ ਕਸਤੂਰੀ ਦਾ ਸਾਰਾ ਲਾਹ ਦੇਣਾ ਹੈ। ਮੁੜ ਕੇ ਘਰਦਿਆਂ ਉੱਤੇ ਪਾਬੰਦੀ ਲਾ ਦੇਣੀ ਹੈ ਕਿ ਅੱਗੇ ਤੋਂ ਨਕਦ ਪੈਸਿਆਂ ਦਾ ਸੌਦਾ ਲੈ ਕੇ ਆਇਆ ਕਰੋ। ਪਰ ਉਹਦਾ ਫੈਸਲਾ ਨਾਲ ਦੀ ਨਾਲ ਖੁਰਦਾ ਜਾਪਿਆ। ਉਹਨੇ ਤਿੱਖਾ ਸੋਚਿਆ, ਨਕਦ ਪੈਸਾ ਸਾਲਾ ਕਿੱਥੋਂ ਆਊਗਾ? ਇੱਥੇ ਕਿਹੜਾ ਘਰ 'ਚ ਕੋਈ ਸਰਕਾਰੀ ਮੁਲਾਜ਼ਮ ਹੈ ਜਿਹਦੀ ਤਨਖਾਹ ਪੈਂਦੀ ਹੋਵੇ? ਇੱਥੇ ਤਾਂ ਹਾੜ੍ਹੀ ਸਾਉਣੀ ਵੀ ਪੈਸੇ ਦੇਖਣ ਨੂੰ ਨਹੀਂ ਮਿਲਦੇ, ਆੜ੍ਹਤੀਏ ਦੇ ਹੀ ਸਾਰਾ ਕੱਟ ਕਟਾ ਹੋ ਜਾਂਦਾ। ਉਹਨਾਂ ਦਿਨਾਂ ਵਿੱਚ ਹੀ ਕਰਨੈਲ ਦੇ ਛੋਟੇ ਸਾਲੇ ਦਾ ਵਿਆਹ ਆ ਗਿਆ। ਵਿਆਹ ਦੀ ਗੰਢ ਕੀ ਆਈ, ਬਹੂ ਨੂੰ ਚਾਅ ਚੜ੍ਹ ਗਿਆ। ਜਵਾਕ ਚੀਕਾਂ ਮਾਰਦੇ ਫਿਰਦੇ ਸਨ, ਆਹਾ ਜੀ, ਮਾਮੇ ਦਾ ਵਿਆਹ ਦੇਖਾਂਗੇ। ਪਰ ਦਿਆਲੋ ਸੁੰਨ ਹੋ ਕੇ ਰਹਿ ਗਈ। ਉਹਦੇ ਲਈ ਜਿਵੇਂ ਕਿਸੇ ਮਰੇ ਦੀ ਸੁਣਾਉਣੀ ਆਈ ਹੋਵੇ। ਇਹ ਸਾਰਾ ਜਵਾਕ ਜੱਲਾ ਜਾਵੇਗਾ ਤਾਂ ਕੁਝ ਬਣ ਕੇ ਹੀ ਜਾਵੇਗਾ। ਐਨਾ ਪੈਸਾ ਹੁਣ ਕਿੱਥੋਂ ਆਵੇਗਾ? ਨਿਰਣੀ ਸੰਨ ਹੈ। ਵਿਆਹ ਕਰਨਾ ਸੀ ਤਾਂ ਅਗਾਂਹ ਵਿਸਾਖੀ ਪਿੱਛੋਂ ਮਰ ਲੈਂਦੇ। ਇੱਕ ਸਵੇਰ ਦਿਆਲੋ ਨੇ ਸੰਤੇ ਨੂੰ ਗਿਲਾਸ ਫੜਾਉਣ ਤੋਂ ਬਾਅਦ ਫੀਮ ਦਾ ਮਾਵਾ ਦਿੱਤਾ ਅਤੇ ਗੱਲ ਛੇੜੀ, ਕੀ ਸੋਚਿਆ ਫੇਰ? ਕਾਹਦਾ? ਚਾਹ ਦੀ ਘੁੱਟ ਭਰਦਿਆਂ ਉਹਨੇ ਐਵੇਂ ਜਿਹੇ ਪੁੱਛਿਆ। ਕੈਲੇ ਦੀ ਬਹੂ ਜਿੱਦ ਫੜੀ ਬੈਠੀ ਐ, ਅਖੇ ਮੈਂ ਬਹੂ ਮੁੰਡੇ ਨੂੰ ਵਧੀਆ ਕੱਪੜੇ ਲੈ ਕੇ ਜਾਣੇ ਨੇ। ਅੱਛਾ, ਕੱਪੜੇ ਤਾਂ ਫਿਰ ਕੈਲੇ ਦੇ ਜਵਾਕ ਵੀ ਨਵੇਂ ਭਾਲਣਗੇ। ਕੈਲਾ ਤੇ ਕੈਲੇ ਦੀ ਬਹੂ ਵੀ ਨਵੇਂ ਕੱਪੜੇ ਲਊਗੀ ਜਦੋਂ ਵਿਆਹ ਹੈ ਫਿਰ। ਇਹ ਤਾਂ ਕੱਪੜਿਆਂ ਮੂੰਹੇ ਹੀ ਧੂਸ ਨਿਕਲ ਜੂ ਆਪਣਾ। ਕਹਿੰਦੀ ਬਹੂ ਨੂੰ ਟੂਮ ਵੀ ਹੋਵੇ ਕੋਈ। ਐਨਾ ਕੱਪੜਾ ਤਾਂ ਬਾਣੀਏ ਨੇ ਉਧਾਰ ਨਹੀਂ ਦੇਣਾ, ਨਕਦ ਭਾਲੂਗਾ ਕੁਛ ਨਾ ਕੁਛ। ਪਹਿਲਾਂ ਵੀ ਉਹਦਾ ਨਾਵਾਂ ਸਿਰ ਖੜ੍ਹਾ, ਪਤਾ ਨਹੀਂ ਕਿੰਨੇ ਹਜ਼ਾਰ ਹੋਊ। ਪੜਵਾ ਪੜਵਾ ਲਿਆਈ ਜਾਨੀ ਐ, ਕਦੇ ਹਿਸਾਬ ਕੀਤਾ ਉਹਦੇ ਨਾਲ? ਸੰਤੇ ਨੂੰ ਦਿਆਲੋ ਉੱਤੇ ਹੀ ਖਿਝ ਚੜ੍ਹਨ ਲੱਗੀ। ਰੌਣਕੀ ਬਾਣੀਏ ਦਾ ਇਹ ਮੁੰਡਾ ਨੌਹਰ ਰੋਡੂ ਸ਼ਾਹ ਮੰਡੀ ਕੱਪੜੇ ਦੀ ਦੁਕਾਨ ਕਰਦਾ ਸੀ। ਸੰਤੇ ਕੇ ਉਹਦੇ ਕੋਲੋਂ ਹਮੇਸ਼ਾ ਕੱਪੜਾ ਲੀੜਾ ਲਿਆਉਂਦੇ, ਉਧਾਰ ਹੀ ਲਿਆਉਂਦੇ। ਜੱਟਾਂ ਕੋਲ ਨਕਦ ਪੈਸੇ ਕਦੋਂ ਹੁੰਦੇ ਹਨ? ਹਾੜ੍ਹੀ ਸਾਉਣੀ ਬਥੇਰਾ ਨਿਬੇੜਦੇ ਰਹਿੰਦੇ, ਪਰ ਰਕਮ ਖੜ੍ਹੀ ਦੀ ਖੜ੍ਹੀ।
ਸੰਤਾ ਕਈ ਦਿਨ ਸੋਚਦਾ ਰਿਹਾ ਕਿ ਪੈਸਿਆਂ ਦਾ ਕੀ ਕੀਤਾ ਜਾਵੇ। ਕਰਨੈਲ ਦੇ ਸਾਲੇ ਦਾ ਵਿਆਹ ਨੇੜੇ ਆ ਰਿਹਾ ਹੈ। ਕਰਨੈਲ ਆਖ ਰਿਹਾ ਸੀ ਕਿ ਉਹਨੇ 1000 ਰੁਪਈਆ ਨਿਉਂਦਾ ਵੀ ਪਾਉਣਾ ਹੈ। ਪ੍ਰਾਹੁਣੇ ਕਿਤੇ ਨਿਉਂਦਾ ਪਾਉਂਦੇ ਹੁੰਦੇ ਨੇ? ਤੇਰਾ ਨਿਉਂਦਾ ਕਾਹਦਾ ਬਈ? ਸੰਤੇ ਨੇ ਉਹਨੂੰ ਗੁੱਸੇ ਵਿੱਚ ਆਖਿਆ। ਤਿੰਨ ਜਵਾਕਾਂ ਦਾ ਪਿਓ ਆਂ ਮੈਂ, 15 ਸਾਲ ਹੋ ਗਏ ਵਿਆਹ ਨੂੰ ਹੁਣ। ਹੁਣ ਮੈਂ ਫੁੱਫੜ ਆਂ, ਪ੍ਰਾਹੁਣਾ ਨਹੀਂ। ਕਰਨੈਲ ਨੇ ਹੱਸ ਕੇ ਜਵਾਬ ਦਿੱਤਾ। ਫੁੱਫੜ ਪ੍ਰਾਹੁਣਾ ਨਹੀਂ ਹੁੰਦਾ, ਫੁੱਫੜ ਵੀ ਜਮਾਈ ਹੁੰਦਾ ਹੈ, ਜਿੰਨਾ ਚਿਰ ਸੱਸ ਸਹੁਰਾ ਬੈਠੇ ਹੋਣ। ਤੇਰੇ ਸੱਸ ਸਹੁਰਾ ਕਾਇਮ ਨੇ ਭਾਈ। ਸੰਤਾ ਚੰਗੇ ਰੌਂ ਵਿੱਚ ਆ ਰਿਹਾ ਸੀ। ਨਿਉਂਦੇ ਨਾਲ ਅਗਲੇ ਦੀ ਮਦਦ ਹੋ ਜਾਂਦੀ ਹੈ ਬਾਪੂ, ਹੋਰ ਕੀ ਹੈ? ਮਦਦ ਕਰਨ ਨੂੰ ਆਪਾਂ ਕਿੱਧਰਲੇ ਬਿਰਲੇ ਆਂ? ਨੰਗ ਭੁੱਖ ਨਾਲ ਘੁਲਦੇ ਆਂ, ਆਪਾਂ ਕੀ ਕਰ ਸਕਾਂਗੇ ਮਦਦ? ਸੰਤਾ ਮੁਸਕੜੀਏਂ ਹੱਸ ਕੇ ਬੋਲਿਆ। ਬੱਸ ਬਾਪੂ, ਤੂੰ ਮੈਨੂੰ 5000 ਲਿਆ ਦੇ, ਚਾਹੇ ਕਾਲੇ ਚੋਰ ਤੋਂ ਲਿਆ ਕੇ ਦੇ। ਉਹਨਾਂ ਦਾ ਆਖ਼ਰੀ ਵਿਆਹ ਹੈ, ਅਸੀਂ ਕੁਝ ਬਣ ਕੇ ਜਾਣਾ ਹੈ। ਕਰਨੈਲ ਨੇ ਸੰਤੇ ਦੀਆਂ ਅੱਖਾਂ ਵਿੱਚ ਅੱਖਾਂ ਗੱਡ ਕੇ ਆਖਿਆ। ਸੰਤਾ ਉਹਦੀ ਗੱਲ ਸੁਣ ਕੇ ਅਚੰਭਿਤ ਰਹਿ ਗਿਆ। ਉਹਨੂੰ ਤਾਂ ਖ਼ਿਆਲ ਸੀ ਕਿ ਉਹ 1000-2000 ਲੈ ਕੇ ਜਾਣਗੇ ਅਤੇ ਬਾਕੀ ਲੀੜਾ ਕੱਪੜਾ। ਬੋਲਿਆ, 5000 ਨਾ ਕਿਤੇ ਹੋਰ, ਤੁਹਾਨੂੰ 1000-1500 ਨਹੀਂ ਮੁੱਕਦਾ। ਫੇਰ ਕਹਿਣ ਲੱਗਿਆ, ਐਨਾ ਤਾਂ ਨਕਦ ਲਿਜਾਓਗੇ, ਕੱਪੜਾ ਲੀੜਾ ਜਿਹੜਾ ਆਪਦਾ ਸਮਾਓਗੇ ਤੇ ਉਹਨਾਂ ਨੂੰ ਲਿਜਾਓਗੇ, ਉਹਦਾ ਵੀ ਬਹੁਤ ਪੈਸਾ ਹੋ ਜਾਣਾ ਹੈ। ਫੇਰ ਬੁੜਕਿਆ, ਐਨੀ ਰਪੌੜ ਆਊ ਕਿੱਥੋਂ, ਸੋਚ ਕੇ ਤਾਂ ਦੇਖ। ਸਾਨੂੰ ਨਹੀਂ ਪਤਾ ਤੇਰੀ ਰਪੌੜ ਦਾ ਬਾਪੂ, ਦਿਨ ਰਾਤ ਘੱਟਾ ਢੋਨੇ ਆਂ, 2 ਦਿਨ ਐਸ਼ ਦਾ ਵਿਆਹ ਦੇਖਾਂਗੇ। ਤੂੰ ਕਿਤੋਂ ਕਰ, ਮੈਂ ਜੋ ਕਹਿ ਤਾ। ਸੰਤੇ ਨੂੰ ਆਪਣੇ ਦਿਨ ਯਾਦ ਆਉਣ ਲੱਗੇ। ਜੁਆਨੀ ਪਹਿਰੇ ਉਹ ਵੀ ਕਿੰਨਾ ਬਣ ਠਣ ਕੇ ਸਹੁਰੀਂ ਜਾਇਆ ਕਰਦਾ ਸੀ। ਦਿਆਲੋ ਨਵੇਂ ਕੱਪੜੇ ਪਾ ਕੇ ਅਤੇ ਪੈਰਾਂ ਵਿੱਚ ਗੁਰਗਾਬੀ ਖੜਕਾਉਂਦੀ ਇਉਂ ਤੁਰਦੀ ਜਿਵੇਂ ਘੋੜੀ ਪੀੜੀ ਹੋਈ ਹੋਵੇ। ਇੱਕ ਵਾਰ ਇਉਂ ਹੀ ਉਹ ਵੀ ਸਹੁਰਿਆਂ ਦੇ ਵਿਆਹ ਗਿਆ ਸੀ। ਕਿੰਨਾ ਖਰਚ ਕਰਕੇ ਆਇਆ ਸੀ। ਜੈਲਾ ਕੈਲਾ ਉਦੋਂ ਛੋਟੇ-ਛੋਟੇ ਸਨ, ਬੱਕਰੀ ਦੇ ਮੇਮਣਿਆਂ ਵਾਂਗ ਛਾਲਾਂ ਮਾਰਦੇ ਫਿਰਦੇ। ਅਕੇਰਾਂ ਤਾਂ ਬੱਲੇ-ਬੱਲੇ ਹੋ ਗਈ ਸੀ ਥੰਮਣ ਵਾਲੇ ਪ੍ਰਾਹੁਣੇ ਦੀ। ਉਹਦੀ ਸੋਚ ਫੇਰ ਉਦਾਸੀ ਫੜਨ ਲੱਗੀ। ਉਦੋਂ ਤਾਂ ਕੱਪੜਾ ਲੀੜਾ ਕਿੰਨਾ ਸਸਤਾ ਸੀ। ਸ਼ਗਨਾਂ ਦੇ ਰੁਪਈਏ ਵੱਧ ਤੋਂ ਵੱਧ 5 ਹੁੰਦੇ। 11 ਰੁਪਈਏ ਸ਼ਗਨ ਦੇਣ ਵਾਲੇ ਨੂੰ ਮਹਾਰਾਜਾ ਪਟਿਆਲਾ ਸਮਝਿਆ ਜਾਂਦਾ। ਬੱਸਾਂ ਦੇ ਕਿਰਾਏ ਕਿੰਨੇ ਥੋੜ੍ਹੇ ਸੀ। ਦਾਰੂ ਦੀ ਬੋਤਲ 10 ਰੁਪਈਆਂ ਦੀ ਹੁੰਦੀ ਸੀ। ਇੱਕ ਫਸਲ ਵੇਚ ਵੱਟ ਕੇ ਸਾਰੀ ਕਬੀਲਦਾਰੀ ਸੰਢੀ ਜਾਂਦੀ। ਉਹ ਕਿੰਨੇ ਭਲੇ ਦਿਨ ਸਨ। ਕਰਨੈਲ ਨੂੰ ਕਰ ਲੈਣ ਦੇ ਆਪਦਾ ਚਿੱਤ ਰਾਜ਼ੀ। ਗਾਹਾਂ ਨੂੰ ਕਬੀਲਦਾਰੀ ਇਹਨਾਂ ਦੇ ਗਲ ਈ ਪੈਣੀ ਹੈ ਮੁੰਡਿਆਂ ਦੇ। ਆਪਦਾ ਪੜ੍ਹਿਆ ਵਿਚਾਰਨ, ਕਰਦੇ ਨੇ ਐਨਾ ਖਰਚ, ਕਰ ਲੈਣ। ਸੰਤਾ ਹਾਰ ਮੰਨਦਾ ਜਾਪਿਆ। ਘਰ ਵਿੱਚ ਕਰਨੈਲ ਦੇ ਸਹੁਰਿਆਂ ਦੇ ਵਿਆਹ ਦੀ ਚਰਚਾ ਹੁੰਦੀ ਤਾਂ ਜੈਲਾ ਤੇ ਉਹਦੀ ਬਹੂ ਚੁੱਪ ਕਰਕੇ ਸੁਣਦੇ ਰਹਿੰਦੇ। ਕੋਈ ਵਿਰੋਧ ਨਹੀਂ ਕਰਦੇ ਸਨ, ਕੁਝ ਬੋਲਦੇ ਨਹੀਂ ਸਨ। ਉਹ ਸੋਚਦੇ, ਕਦੇ ਉਹਨਾਂ ਦਾ ਦਿਨ ਵੀ ਆਵੇਗਾ, ਭਦੌੜ ਕੋਈ ਵਿਆਹ ਹੋਇਆ ਤਾਂ ਉਹ ਵੀ ਇਵੇਂ ਜਿਵੇਂ ਬਣ ਠਣ ਕੇ ਜਾਣਗੇ, ਏਦੂੰ ਵੀ ਵੱਧ ਖਰਚ ਕਰਕੇ ਆਉਣਗੇ। ਆਪਣੇ ਮਨ ਦੀਆਂ ਭੋਲਾਂ ਲਾਹ ਲੈਣਗੇ।
ہن اوہ ਜੇ اوہناں واری کوئی پنج تن کردے ہن تاں اوਹ آکھن گے، ایہہ خوشی دے موقعے سانوں جردے نہیں، مچدے ہن۔ سنتے نے اک دن دیالو نال صلاح کیتی کہ ہور تاں کدھرے ہتھ نہیں پیندا، اوہ ادھا کلہ زمین دا قیمتی آڑھتیے کول گہنے کر دیندے ہن اتے پیسے لے آؤندے ہن۔ ادھے کلے تے اوہ 20,000 دے دیوے گا۔ 20,000 نال ਸਾਰੇ دھونے دھوتے جان گے۔ ایہناں وچوں ہی اوہ دوویں دکاناں دا جوڑ وی وڈھ دین گے۔ کستوری تے نوہر دا سارا نبڑ جاوے گا۔ سویرے سویرے اوہنے فیم تھوڑی جیہی ودھ کھادی تاں کہ کرڑا دل کر کے اوہ روڈو شاہ جاوے اتے بانیے نال پیر رکھ کے گل کرے۔ قیمتی لال تڑکے تڑکے گدی اتے وڈے سرہانے دی ڈھوہ لائی بیٹھا سی۔ تھلے فرش اتے دری وچھی ہوئی سی اتے اتے چٹیاں چادراں سن۔ قیمتی لال کمبل دی بکل ماری بیٹھا ਸੀ۔ سر اتے اک گھسمیلا جیہا مفلر ولھیٹیا ہویا سی۔ اوہ مساں ہی اک ہتھ کمبل توں باہر کڈھدا اتے گڑ گڑ کر کے حقے دی گھٹ بھردا۔ حقے دی گھٹ وچوں تماکھو دا دھواں بہت گھٹ آؤندا سی۔ اس دن سردی بہت سی۔ ہر کسے دے منہ وچوں دھوئیں جیہیاں ہی بھافاں نکلدیاں۔ قیمتی لال دے منہ وچوں پالے دیاں بھافاں وی نکلدیاں ہون گیاں۔ کوئی پتہ نہیں لگدا سی اوہدے منہ وچوں حقے دا دھواں بہتا نکلدا ہے جاں پالے دیاں بھافاں بہتیاں۔ "آ بئی سنتیا، بیٹھ۔" قیمتی لال نے گھٹ بھر کے حقے ਦੀ ਨੜੀ پراں بھنوا دتی۔ سنتے نے چار خانے دا میلا کوٹ پا رکھیا سی اتے اتے نوں گھسے پرانے کمبل دی بکل ماری ہوئی سی۔ گدی کول بیٹھ کے اوہ اپنی داڑھی کھرکن لگیا۔ "اج کدھر سویرے سویرے؟" قیمتی لال نے اوہدے ول تھوڑا سرک کے موہ جیہے ਨਾਲ پچھیا۔ "جیویں کہندے ہوندے نیں، اکھے باہمن بناں گت نہیں، شاہ بناں پت نہیں۔ بس آپے ای جان لے توں۔" سنتا نکا نکا ہسن لگ پیا۔ "کی بھیڑ پے گئی ہن؟ وڈے منڈے کرنیل دے سالے دا ویاہ اے، توں سمجھ 10,000 دا خرچ اے۔ نرنی سنھ اے، گھرے اک دوانی نہیں۔ اڑیا گڈا کڈھ ہن، ایہہ وی توں ای کڈھیں گا۔ سنت سیاں، پیسہ تیرے کنی پہلاں ای بہت ہویا پیا اے۔ کنا ہو گیا، ایہہ تاں منیم دسو، ہالے آیا نہیں، پر میرا اندازہ اے ویاج لگ کے ایتکیں فصل تک 2.5 لکھ نیڑے پہنچ جو۔ ہن توں حساب لا۔" قیمتی نے اپنا کمبل موڈھیاں ਤੋਂ تھلے تک سرکا لیا۔ اوہ سنتے ول گردن جھکا کے بول رہیا سی، "ساڈے کول تیری کوئی چیز گہنے نہیں، نہ کوئی زمین، نہ ٹوم ٹلا، نہ کوئی ہور کجھ۔ تیری ماتبری تے تینوں رقم دئی گئے آں، ٹھیک اے نا؟ ہن تینوں ہور پیسہ دین دا اول تاں حق نہیں۔ جے ٹلدا نہیں تاں زمین کراؤنی پؤ گہنے تھوڑی گھنی۔" قیمتی لال نے اپنا کمبل فیر سر اتوں دی کر لیا۔ "جتھے ہور، اوتھے ہور۔ پہلاں آلے ناویں چ ای ہور جوڑ لے 20,000۔ نہ، ایہہ جھوٹی گل اے، ایویں کہہ دیاں میں تینوں۔ دیکھ، سار کھری سن لے، تیرے گھر کارج اے، ویاہ اے منڈے دے سالے دا، سردا نہیں، تاں ای آیا ایں، آس لے کے آیا ایں۔ ایوں کر بئی، 3 کلے زمین گہنے لکھوا دے، ہور لے جا 20-30 ہزار۔ ہنے آ جاندا اے منیم، لکھت کر لینے آں۔ پہلاں آلی ساری رقم، ہن دا دتا وی سارا پیسہ 3 کلے زمین تے آ جو، تینوں ویاج پینوں ہٹ جو۔
ਵਿਆਜ ਪੈਣਾ ਤਾਂ ਹਟ ਜੂ। 3 ਕਿੱਲੇ ਦੀ ਫਸਲ ਵੀ ਦੇਖ, ਫਸਲ ਤਾਂ ਵਿਆਜ ਤੋਂ ਉੱਤੋਂ ਦੀ ਜਾਊ। ਫਿਰ ਸੰਤਾ ਪਾਸਾ ਬਦਲ ਕੇ ਬੋਲਿਆ, ਮੇਰੇ ਕੋਲ ਤਾਂ ਜ਼ਮੀਨ ਈ ਸਾਰੀ 6 ਕਿੱਲੇ ਐ, ਤੈਨੂੰ 3 ਦੇ ਕੇ ਮੇਰੇ ਕੋਲ ਤਾਂ ਫਿਰ ਅੱਧੀ ਰਹਿ ਗਈ। ਮੇਰਾ ਐਡਾ ਟੱਬਰ, ਮੈਂ ਖਾਊਂ ਕੀ? ਇਹ ਭਾਈ ਆਪਦੀ ਗਰਜ ਦੇਖਿਆ ਕਰੋ ਫਿਰ। ਪੈਸੇ ਝਾੜਾਂ ਨੂੰ ਤਾਂ ਲੱਗਦੇ ਨਹੀਂ ਬਈ, ਸੁੱਖੇ ਦੇ ਪੱਤਿਆਂ ਵਾਂਗੂੰ ਸੂਤ ਲਿਆਉਣੇ ਨੇ। ਗਰਜਾਂ ਘਟਾਓ ਆਪਦੀਆਂ। ਹੁਣ ਵਿਆਹ ਤੇ 10,000 ਕਹਿਨਾ, 5 ਨਾਲ ਵੀ ਸਰ ਸਕਦਾ। ਮੁੰਡਾ ਬਹੂ ਨਾਸੀਂ ਧੂੰਆਂ ਦੇਈ ਬੈਠੇ ਨੇ, ਕਿੱਧਰ ਜਾਵਾਂ ਮੈਂ? ਕਬੀਲਦਾਰੀ, ਕੁੱਲ ਲੈਣ ਦੇਣ ਮੇਰੇ ਸਿਰ ਐ ਭੈਣ ਚੋਦ। ਮੁੰਡੇ ਨੇ ਤਾਂ ਜ਼ਬਾਨ ਹਲਾ ਤੀ ਇੱਕ ਬਸ। ਸੰਤੇ ਦੇ ਬੋਲ ਵਿੱਚ ਤਾਹਾਂ ਹੀ ਤਾਹਾਂ ਸਨ। ਚੱਲ ਤੂੰ ਇਉਂ ਕਰ ਲੈ ਫਿਰ, ਤੂੰ 20,000 ਮੰਗਦਾ ਐ ਨਾ, 20,000 ਲੈ ਜਾ, ਹੋਰ ਲੈ ਜਾ, ਪਰ 1 ਕਿੱਲਾ ਜ਼ਮੀਨ ਦੇ। ਆਪਾਂ ਲਿਖਤ ਕਰ ਲੈਂਦੇ ਆਂ, ਅਸ਼ਟਾਮ ਤੇ ਹੋ ਜੂ ਸਾਰੀ ਲਿਖਤ ਪੜਤ। ਤੂੰ ਮੈਨੂੰ ਇਸ 1 ਕਿੱਲੇ ਦੀ ਪੈਦਾਵਾਰ ਦਿੰਦਾ ਰਹੀਂ, ਮੈਂ ਹੋਰ ਕਿਸੇ ਨੂੰ ਇਹ ਹਿੱਸੇ ਤੇ ਨਹੀਂ ਦਿੰਦਾ। ਚੱਲ ਨਿਬੇੜ ਫਿਰ, ਦਿੱਤੀ 1 ਕਿੱਲਾ, ਫਸਲ ਲਈ ਜਾਈਂ, 20,000 ਅੱਜ ਈ ਦੇ ਦੇ। ਸਬਰ ਕਰ, ਸਬਰ ਕਰ, ਮੁਨੀਮ ਆਉਣ ਵਾਲਾ ਐ। ਤੂੰ ਮੰਡੀ 'ਚ ਗੇੜਾ ਦੇ ਆ, ਦੋ ਬੰਦੇ ਲੈ ਕੇ ਆ ਆਪਣੇ ਪਿੰਡ ਦੇ, ਗਵਾਹੀ ਪਵਾ ਲਾਂਗੇ, ਚੰਗੀ ਰਹਿੰਦੀ ਐ, ਹੋਰ ਕੀ। ਲਿਖਤ ਹੁਣ ਕਰ ਲੈਂਦੇ ਆਂ, ਪੈਸੇ ਦੁਪਹਿਰ ਤੋਂ ਪਿੱਛੋਂ ਮਿਲ ਜਾਣਗੇ। ਕੋਲ ਤਾਂ ਹੁੰਦੇ ਨਹੀਂ, ਤੂੰ ਸਿਆਣਾ ਐ, ਕਿੱਧਰੋਂ ਪ੍ਰਬੰਧ ਕਰਾਂਗੇ? ਕੀਮਤੀ ਲਾਲ ਨੇ ਟਕਿਆ ਨਾਲ ਸਾਰੀ ਗੱਲ ਆਖੀ। ਸੰਤਾ ਉੱਠ ਕੇ ਤੁਰ ਗਿਆ। ਉਹ 2 ਘੰਟਿਆਂ ਬਾਅਦ ਮੁੜਿਆ। ਉਹਦੇ ਨਾਲ ਦੋ ਬੰਦੇ ਪਿੰਡ ਦੇ ਸਨ। ਅਸ਼ਟਾਮ ਦਾ ਕਾਗਜ਼ ਕੀਮਤੀ ਲਾਲ ਕੋਲ ਦੁਕਾਨ ਵਿੱਚ ਹੀ ਸੀ। ਅਜਿਹੇ ਕਾਗਜ਼ ਉਹ ਪਹਿਲਾਂ ਹੀ ਕਚਹਿਰੀਓਂ ਲਿਆ ਰੱਖਦਾ ਹੁੰਦਾ, ਲੋੜ ਪੈਂਦੀ ਰਹਿੰਦੀ ਸੀ। ਲਿਖਤ ਹੋ ਗਈ। ਸੰਤੇ ਨੇ ਜਦੋਂ ਅਸ਼ਟਾਮ ਉੱਤੇ ਆਪਣਾ ਅੰਗੂਠਾ ਲਾਇਆ, ਉਹਦਾ ਹੱਥ ਬੁਰੀ ਤਰ੍ਹਾਂ ਕੰਬ ਰਿਹਾ ਸੀ। ਅੰਗੂਠਾ ਲਾਉਣ ਬਾਅਦ ਉਹਦੇ ਮੂੰਹੋਂ ਇੱਕ ਪਤਲੀ ਲਾਰ ਡਿੱਗੀ, ਜਿਹੜੀ ਉਹਦੇ ਕੰਬਦੇ ਹੱਥ ਨੂੰ ਗਿੱਲਾ ਕਰ ਗਈ। ਗਵਾਹੀ ਪਾਉਣ ਆਏ ਬੰਦੇ ਸੰਤੇ ਦੇ ਉਦਾਸ ਚਿਹਰੇ ਵੱਲ ਵਾਰ-ਵਾਰ ਝਾਕਦੇ ਅਤੇ ਤਰਸ ਕਰਦੇ। ਕੀਮਤੀ ਲਾਲ ਦਾ ਮੁੰਡਾ 11-12 ਵਜੇ ਬੈਂਕ ਗਿਆ ਅਤੇ ਰਕਮ ਕਢਵਾ ਲਿਆਇਆ। ਮੁਨੀਮ ਨੇ 10-10 ਹਜ਼ਾਰ ਦੀਆਂ ਦੋ ਗੁੱਟੀਆਂ ਨੋਟ ਗਿਣ ਕੇ ਸੰਤੇ ਨੂੰ ਫੜਾ ਦਿੱਤੀਆਂ। ਪੈਸੇ ਮਿਲਣ ਦੀ ਉਹਦੇ ਚਿਹਰੇ ਉੱਤੇ ਕੋਈ ਖੁਸ਼ੀ ਨਹੀਂ ਸੀ। ਕੀਮਤੀ ਲਾਲ ਨੂੰ ਰਾਮ ਰਾਮ ਆਖ ਕੇ ਉਹ ਉਹਦੀ ਦੁਕਾਨ ਵਿੱਚੋਂ ਬਾਹਰ ਹੋ ਗਿਆ।